ਬਿਲਡਰ ਐ ਕਿਉਂ ਕਰਦੇ ਨੇ? ਨਾਲ ਤਾਂ ਜੇਬਾਂ ਗਰਮ ਕਰਦੇ ਨੇ ਆਪਦੀਆਂ, ਲੋਕਾਂ ਤੋਂ ਮੋਟਾ ਪੈਸਾ ਠੱਗਦੇ ਨੇ, ਪਰ ਸਰਕਾਰ ਨਾਲ ਠੱਗੀ ਕਿਉਂ ਲਾਉਂਦੇ ਨੇ? ਮਾਮਲਾ ਕੀ ਹੈ?
ਜਦੋਂ ਮੈਂ ਇਹਨਾਂ ਨਾਲ ਧੱਕਾ ਕਰਦਾ, ਥੋੜਾ ਆਰਟੀਆਈ ਪਾ ਕੇ ਅਫਸਰਾਂ ਦੇ ਦਬਾਅ ਬਣਾਉਣਾ, ਤਾਂ ਦਸ ਵੀਹ ਕਰੋੜ ਭਰਵਾ ਲੈਂਦੇ ਨੇ, ਲੇਕਿਨ ਉਹ ਦੋ ਸੌ ਤਿੰਨ ਸੌ ਕਰੋੜ ਦਾ ਪੈਂਡਿੰਗ ਚੱਲ ਰਿਹਾ। ਹੁਣ ਮੈਂ ਆਰਟੀਆਈ ਜਦੋਂ ਮੰਗੀ ਤਾਂ ਇੱਕ ਬਿਲਡਰ ਨੇ ਅੱਸੀ ਲੱਖ ਰੁਪਏ ਭਰਤਾ ਫਟਾਫਟ, ਜਦ ਕਿ ਦੂਜਿਆਂ ਨੇ ਵੀ ਕੁਝ ਭਰਿਆ ਹੋਵੇਗਾ, ਮੈਨੂੰ ਪਤਾ ਨਹੀਂ। ਮੈਂ ਆਰਟੀਆਈ 'ਚ ਮੰਗ ਰਿਹਾ ਵੀ ਇਸ ਇੱਕ ਜਨਵਰੀ ਤੋਂ ਲੈ ਕੇ ਫਰਵਰੀ ਦੇ ਵਿੱਚ ਕਿੰਨੇ ਪੈਸੇ ਭਰੀਚੇ ਨੇ।
ਕਿ ਕਿ ਜੇਕਰ ਜੁਰਮਾਨਾ ਜਾਂ ਫੀਸ ਭਰੀ ਨਹੀਂ ਕਿਸੇ ਬਿਲਡਰ ਨੇ ਤਾਂ ਉਹਦੀ ਫਿਰ ਰਜਿਸਟਰੀਆਂ ਬਣਾ ਹੋਣ, ਤਹਿਸੀਲਦਾਰ ਨੂੰ ਆਰਡਰ ਕੀਤੇ ਜਾਣ ਭਈ ਇਹਦੀ ਰਜਿਸਟਰੀ ਨਹੀਂ ਕਰਨੀ। ਉੱਥੇ ਫਿਰ ਰਜਿਸਟਰੀ ਹੋ ਜਾਂਦੀ ਆ, ਪੈਸਾ ਕਮਾ ਕੇ ਅਗਲੇ ਭੱਜ ਜਾਂਦੇ, ਕਈ ਤਾਂ ਵਿਦੇਸ਼ ਵੀ ਦੌੜ ਗਏ।
ਇੱਥੇ ਥੱਲੇ ਤਹਿਸੀਲਦਾਰ ਬੈਠਾ ਹੈ, ਉੱਪਰ ਈਓ ਬੈਠਾ ਹੈ, ਤਾਂ ਮੈਂ ਉਹ ਕਰਪਸ਼ਨ ਦਾ ਅੱਡਾ ਕਹਿੰਦਾ ਉਹਨੂੰ ਵੀ ਉੱਥੇ ਕੋਈ ਵੀ ਕੰਮ ਬਿਨਾਂ ਪੈਸੇ ਦੇ ਨਹੀਂ ਹੁੰਦਾ, ਉਹ ਜਿਹੜਾ ਮਰਜ਼ੀ ਕੰਮ ਪੈਸੇ ਨਾਲ ਕਰਵਾ ਲਓ।
ਕਿ ਕੁਝ ਸੁਪਰੀਮ ਕੋਰਟ ਨੇ ਰੋਕ ਲਗਾਈ ਹੋਈ ਹੈ ਪ੍ਰੋਜੈਕਟਾਂ ਤੇ ਕਿ ਰਜਿਸਟਰੀਆਂ ਨਹੀਂ ਹੋ ਸਕਦੀਆਂ, ਇਹਦੇ ਬਾਵਜੂਦ ਰਜਿਸਟਰੀਆਂ ਹੋ ਰਹੀਆਂ ਨੇ ਤੇ ਸਿਆਸੀ ਲੋਕਾਂ ਦੀਆਂ ਕਹਿੰਦੇ ਰਜਿਸਟਰੀਆਂ ਹੋਈਆਂ ਨੇ, ਤੁਸੀਂ ਕਹਿ ਰਹੇ ਸੀ।
ਮੈਨੂੰ ਇਹ ਲੱਗਦਾ ਵੀ ਐਡਾ ਧੜੱਲਾ, ਐਡਾ ਮਤਲਬ ਕਿਸੇ ਖੋਫ ਹੀ ਇੰਨੀ ਕਿਸੇ ਚ, ਕੋਰਟ ਦਾ ਖੌਫ, ਕੋਰਟ ਤਾਂ ਸਾਡੀ
ਹੰਕਾਰ ਵੀ ਕਹਿ ਸਕਦੇ ਹਾਂ, ਹੰਕਾਰ।
ਹੰਕਾਰ ਕਹਿ ਲਓ। ਹੰਕਾਰ ਮੈਨੂੰ ਨਹੀਂ ਲੱਗਿਆ, ਮੈਨੂੰ ਇਹ ਲੱਗਿਆ ਵੀ ਇਹਦੇ ਪਿੱਛੇ ਕੋਈ ਐਡੀ ਵੱਡੀ ਤਾਕਤ ਹੈ ਜਿਹੜੀ ਸਾਡੇ ਕੋਰਟ ਨੂੰ ਵੀ, ਮਤਲਬ ਕੋਰਟ ਨੂੰ ਕੁਝ ਨਹੀਂ ਸਮਝਦੇ। ਮੈਨੂੰ ਇਹ ਲੱਗਿਆ ਵੀ ਬੜੇ ਦਾਅਵੇ ਨਾਲ ਮੈਂ ਕਿਹਾ ਸਰ ਇਹ ਬਹੁਤ ਵੱਡਾ ਕੰਮ ਗਲਤ ਹੈ, ਲੋਕ ਮਰਨਗੇ, ਇਹਦਾ ਪਾਪ ਵਾਲਾ ਕੰਮ ਹੈ। ਤੇ ਅੱਗੋਂ ਵਰਡਿੰਗ ਸੀ, ਕਹਿੰਦੇ ਕਿ ਮੈਂ ਕਿਹੜਾ ਪੁੰਨ ਵਾਸਤੇ ਬੈਠਾ।
ANB ਨਿਊਜ਼ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਜੀਰਕਪੁਰ ਦੀ। ਜੀਰਕਪੁਰ ਦੇ ਵਿੱਚ ਬਿਲਡਰ ਲੋਕਾਂ ਨਾਲ ਵੀ ਠੱਗੀਆਂ ਲਾ ਰਹੇ ਨੇ ਤੇ ਨਾਲ ਪੰਜਾਬ ਸਰਕਾਰ ਨਾਲ ਵੀ ਠੱਗੀਆਂ ਲਾ ਰਹੇ ਨੇ। ਮਾਮਲਾ ਵੱਡਾ, ਜੇਕਰ ਉਹਨਾਂ ਤੋਂ ਆਰਟੀਆਈ ਮੰਗੀ ਜਾਵੇ ਤਾਂ ਆਰਟੀਆਈ ਦਾ ਜਵਾਬ ਨਹੀਂ ਦਿੰਦੇ, ਜੇਕਰ ਆਰਟੀਆਈ ਵਾਸਤੇ ਅਪੀਲ ਪਾਈ ਜਾਵੇ ਤਾਂ ਕਿਤੇ ਜਾ ਕੇ ਉਹ ਸਰਕਾਰ ਦਾ ਪੈਸਾ ਭਰਦੇ ਨੇ। ਮਾਮਲਾ ਕੀ ਹੈ, ਗੱਲ ਕਰਦੇ ਹਾਂ ਸੁਖਦੇਵ ਸਿੰਘ ਚੌਧਰੀ ਨਾਲ। ਇਹ ਆਰਟੀਆਈ ਪਾ ਪਾ ਕੇ ਕਾਫੀ ਜਾਣਕਾਰੀ ਹਾਸਲ ਕਰਦੇ ਨੇ ਤੇ ਬਿਲਡਰਾਂ ਨੂੰ ਕਈ ਵਾਰੀ ਲੈਣ ਦੇ ਦੇਣੇ ਵੀ ਪੈ ਜਾਂਦੇ ਨੇ। ਚੌਧਰੀ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਚੌਧਰੀ ਸਾਹਿਬ, ਕੀ ਮਾਮਲਾ ਕਿ ਕਿੰਨੇ ਸੈਂਕੜੇ ਕਰੋੜ ਦਾ ਤੁਸੀਂ ਕਹਿ ਰਹੇ ਹੋ ਬਿਲਡਰਾਂ ਨੇ ਸਰਕਾਰ ਦੀ ਫੀਸ ਨਹੀਂ ਭਰੀ? ਬਿਲਡਰ ਐ ਕਿਉਂ ਕਰਦੇ ਨੇ? ਨਾਲ ਤਾਂ ਜੇਬਾਂ ਗਰਮ ਕਰਦੇ ਨੇ ਆਪਦੀਆਂ, ਲੋਕਾਂ ਤੋਂ ਮੋਟਾ ਪੈਸਾ ਠੱਗਦੇ ਨੇ, ਪਰ ਸਰਕਾਰ ਨਾਲ ਠੱਗੀ ਕਿਉਂ ਲਾਉਂਦੇ ਨੇ? ਮਾਮਲਾ ਕੀ ਹੈ?
ਉਹ ਇਹ ਪਾਲਿਸੀ ਜਿਹੜੀ ਬਣੀ ਹੋਈਆਂ ਨੇ, ਸਰਕਾਰ ਨੂੰ ਥੋੜਾ ਜਿਹਾ ਪਾਲਿਸੀਆਂ 'ਚ ਅਮੈਂਡਮੈਂਟ ਕਰਨੀ ਚਾਹੀਦੀ ਹੈ। ਪੁਰਾਣੀਆਂ ਪਾਲਿਸੀਆਂ ਚੱਲ ਰਹੀਆਂ ਨੇ ਕਿ ਦਸ ਪਰਸੈਂਟ ਪੈਸਾ ਭਰੋ, ਬਾਕੀ ਕਿਸ਼ਤਾਂ 'ਚ ਭਰ ਦਿਓ, ਤੇ ਉਹ ਕਿਸ਼ਤਾਂ ਭਰਦੇ ਹੀ ਨਹੀਂ। ਉਹਦੇ ਵਿੱਚ ਹੁਣ ਜੇ ਕਿਸ਼ਤਾਂ ਨਹੀਂ ਭਰਦੇ, ਜਿਹਨੇ ਇੱਕ ਪ੍ਰੋਜੈਕਟ ਦੀ ਕਿਸ਼ਤ ਨਹੀਂ ਭਰੀ, ਉਹਦਾ ਦੂਜਾ ਪ੍ਰੋਜੈਕਟ ਪਾਸ ਨਾ ਕਰਨ। ਜੇ ਉਹ ਪਾਸ ਨਾ ਕਰਨ ਤੇ ਪੈਸੇ ਭਰੇ ਜਾਣਗੇ, ਲੇਕਿਨ ਉਹ ਕਹਿੰਦਾ ਦੂਜਾ ਪਰ ਤੀਜਾ, ਉਹ ਜਿਹੜਾ ਵੀ ਅਫਸਰ ਹੁੰਦਾ ਹੈ ਨਗਰ ਕੌਂਸਲ ਦਾ ਵੱਡਾ ਅਫਸਰ, ਉਹਨੂੰ ਪ੍ਰਸ਼ੰਸਾ ਉਹਨਾਂ ਦੀ ਕਰ ਦਿੰਦੇ ਨੇ। ਉਹ ਪ੍ਰਸ਼ੰਸਾ 'ਚ
ਸੇਵਾ ਹੀ ਕਰ ਦਿੰਦੇ ਨੇ, ਸਿੱਧੀ ਕਹਿ ਦੋ।
ਚਲੋ ਮੈਂ ਥੋੜਾ ਜਿਹਾ ਹਾਂ, ਫਿਲਟਰ ਜਿਹੜਾ ਵਰਡ ਲਾਤਾ ਕਿ ਪ੍ਰਸ਼ੰਸਾ ਉਹਨੂੰ ਜਦੋਂ ਮਿਲ ਜਾਂਦੀ ਤਾਂ ਫਿਰ ਉਹ ਜੋ ਫਿਰ ਪੈਸੇ ਭਰੋ ਨਾ ਭਰੋ ਕੋਈ ਗੱਲ ਨਹੀਂ, ਹਾਂ, ਮੈਂ ਮੈਂ ਦੋ ਸੌ ਕਰੋੜ ਰੁਪਇਆ, ਜਦੋਂ ਇੱਥੇ ਮੈਡਮ ਏਡੀਸੀ ਪੂਜਾ ਸਿਆਲ ਸੀ, ਉਹਨਾਂ ਨੇ ਕਾਫੀ ਮਿਹਨਤ ਕੀਤੀ ਪੈਸੇ ਕਢਵਾਉਣ 'ਚ।
ਜੇਬ ਗਰਮ ਕਹਿ ਦੋ। ਫਿਰ ਕਾਨੂੰਨ ਪਿੱਛੇ ਰਹਿ ਜਾਂਦਾ, ਭੁੱਲ ਜਾਂਦੇ ਕਾਨੂੰਨ ਨੂੰ।
ਜਦੋਂ ਮੈਂ ਇਹਨਾਂ ਨਾਲ ਧੱਕਾ ਕਰਦਾ, ਥੋੜ੍ਹਾ ਆਰਟੀਏ ਪਾ ਕੇ ਅਫਸਰਾਂ ਦੇ ਦਬਾਅ ਬਣਾਉਣਾ, ਤਾਂ ਦਸ ਵੀਹ ਕਰੋੜ ਭਰਵਾ ਲੈਂਦੇ ਨੇ, ਲੇਕਿਨ ਉਹ ਦੋ ਸੌ ਤਿੰਨ ਸੌ ਕਰੋੜ ਦਾ ਪੈਂਡਿੰਗ ਚੱਲ ਰਿਹਾ। ਹੁਣ ਮੈਂ ਆਰਟੀ ਜਦੋਂ ਮੰਗੀ ਤਾਂ ਇੱਕ ਬਿਲਡਰ ਨੇ ਅੱਸੀ ਲੱਖ ਰੁਪਏ ਭਰਤਾ ਫਟਾਫਟ, ਜਦ ਕਿ ਦੂਜਿਆਂ ਨੇ ਵੀ ਕੁਝ ਭਰਿਆ ਹੋਵੇਗਾ, ਮੈਨੂੰ ਪਤਾ ਨਹੀਂ।
ਓਕੇ,
ਮੈਂ ਆਰਟੀ 'ਚ ਮੰਗ ਰਿਹਾ ਵੀ ਇਸ ਇੱਕ ਜਨਵਰੀ ਤੋਂ ਲੈ ਕੇ ਫਰਵਰੀ ਦੇ ਵਿੱਚ ਕਿੰਨੇ ਪੈਸੇ ਭਰੀਚੇ ਨੇ।
ਇਹ ਕਿੰਨੀ ਫੀਸ ਕਿਵੇਂ ਭਰਨੀ ਹੁੰਦੀ ਆ, ਕਿਸ ਪੈਟਰਨ ਤੇ ਲੱਗਦੀ ਹੈ ਫੀਸ?
ਸਰ, ਇਹ ਜਿਵੇਂ ਈਡੀਸੀ ਹੁੰਦੀ ਹੈ ਜੀ, ਇਹ ਈਡੀਸੀ ਇਹਨਾਂ ਨੂੰ ਕਰ ਦਿੰਦੇ ਨੇ ਕਿ ਤੁਹਾਨੂੰ ਅਸੀਂ ਈਡੀਸੀ ਤੇ ਪ੍ਰਾਪਰਟੀ ਟੈਕਸ ਦੋ ਅਲੱਗ-ਅਲੱਗ ਚੀਜ਼ਾਂ ਨੇ। ਈਡੀਸੀ ਵਿੱਚ ਉਹਨਾਂ ਨੇ ਜਿੰਨੀ ਵੀ ਪੱਚੀ ਪਰਸੈਂਟ ਜਿਵੇਂ ਕਰਤਾ, ਪੱਚੀ ਪਰਸੈਂਟ ਹੁਣ ਭਰ ਦਿਓ, ਬਾਕੀ ਤੁਸੀਂ ਤਿੰਨ ਸਾਲਾਂ ਦੀਆਂ ਕਿਸ਼ਤਾਂ 'ਚ ਭਰ ਦਿਓ। ਉਹਦੇ ਅਗੇਂਸਟ ਕੁਛ ਫਲੈਟ ਦੇ ਦਿੰਦੇ ਨੇ ਆਪਦੀ ਪ੍ਰਾਪਰਟੀ। ਮੈਂ ਇਹ ਬਹੁਤ ਵਾਰ ਅਫਸਰਾਂ ਨੂੰ ਵੀ ਕਿਹਾ, ਕਿਰਪਾ ਕਰੋ ਜਿਹੜੀ ਇਹਨਾਂ ਦੀ ਮੋਰਟਗੇਜ ਕਰਦੇ ਹੋ, ਫਲੈਟ ਮੋਰਟਗੇਜ ਨਾ ਕਰਿਆ ਕਰੋ, ਜ਼ਮੀਨ ਨੂੰ ਮੋਰਟਗੇਜ ਕਰੋ। ਹੁਣ ਜਿਵੇਂ ਜੀਬੀਬੀ ਭੱਜ ਗਿਆ,
ਫਲੈਟ ਬਣਾਉਂਦੇ ਨਹੀਂ, ਉੱਦਾਂ ਮਾਰਗੇਜ ਹੁੰਦੇ ਆ।
ਹਾਂ, ਉਹ ਦਿਖਾਤਾ ਵੀ ਨੌਵਾਂ, ਦਸਵਾਂ, ਪੰਦਰਵਾਂ ਇਹ ਫਲੋਰ ਅਸੀਂ ਜਿਹੜੇ ਨੇ ਮੋਰਟਗੇਜ ਕਰ ਲਏ, ਉਹ ਬਣਾ ਵੈਸੇ ਭੱਜ ਜਾਂਦਾ ਹੈ। ਸਰਕਾਰ ਦੀ ਫੀਸ ਵੀ ਜਿਹੜੀ ਉੱਥੇ ਰਹਿ, ਜੇ ਜ਼ਮੀਨ ਤੇ ਕਰ ਦੇਣ, ਜੇ ਵੀਹ ਕਿੱਲੇ ਨੇ, ਦੋ ਕਿੱਲੇ ਮੋਰਟਗੇਜ ਕਰ ਲੈਣ।
ਪਰ ਕਾਨੂੰਨ ਇਹ ਵੀ ਚਾਹੀਦਾ ਨਾਲ ਅੱਗੇ ਕਿ ਕਿ ਜੇਕਰ ਜੁਰਮਾਨਾ ਜਾਂ ਫੀਸ ਭਰੀ ਨਹੀਂ ਕਿਸੇ ਬਿਲਡਰ ਨੇ ਤਾਂ ਉਹਦੀ ਫਿਰ ਰਜਿਸਟਰੀਆਂ ਬਣਾ ਹੋਣ, ਤਹਿਸੀਲਦਾਰ ਨੂੰ ਆਰਡਰ ਕੀਤੇ ਜਾਣ ਭਈ ਇਹਦੀ ਰਜਿਸਟਰੀ ਨਹੀਂ ਕਰਨੀ। ਉੱਥੇ ਫਿਰ ਰਜਿਸਟਰੀ ਹੋ ਜਾਂਦੀ ਆ, ਪੈਸਾ ਕਮਾ ਕੇ ਅਗਲੇ ਭੱਜ ਜਾਂਦੇ, ਕਈ ਤਾਂ ਵਿਦੇਸ਼ ਵੀ ਦੌੜ ਗਏ।
ਦੇਖੋ, ਮੈਂ ਜੀਰਕਪੁਰ ਦੀ ਗੱਲ ਕਰਾਂ ਕਿਉਂਕਿ ਮੈਂ ਜੀਰਕਪੁਰ 'ਚ ਕੰਮ ਕਰਦਾ, ਤਾਂ ਜੀਰਕਪੁਰ ਦਾ ਮੈਨੂੰ ਪਤਾ। ਸਾਡਾ ਇੱਕ ਕੰਪਲੈਕਸ ਹੈ ਜਿੱਥੇ ਥੱਲੇ ਤਹਿਸੀਲਦਾਰ ਬੈਠਾ ਹੈ, ਉੱਪਰ ਈਓ ਬੈਠਾ ਹੈ। ਤਾਂ ਮੈਂ ਉਹ ਕਰਪਸ਼ਨ ਦਾ ਅੱਡਾ ਕਹਿੰਦਾ ਉਹਨੂੰ, ਵੀ ਉੱਥੇ ਕੋਈ ਵੀ ਕੰਮ ਬਿਨਾਂ ਪੈਸੇ ਦੇ ਨਹੀਂ ਹੁੰਦਾ। ਉਹ ਜਿਹੜਾ ਮਰਜ਼ੀ ਕੰਮ ਪੈਸੇ ਨਾਲ ਕਰਵਾ ਲਓ, ਜਿਹੜਾ ਤੁਹਾਡਾ ਜੀ ਕਰਦਾ ਕੰਮ, ਕੋਈ ਨਕਸ਼ਾ ਪਾਸ।
ਨਾਲੇ ਕਹਿੰਦੇ ਮਾਫੀਆ ਵੀ ਬਣਿਆ ਹੋਇਆ ਪੈਸਾ ਦਬਾਉਣ ਵਾਸਤੇ, ਉਹਦੇ 'ਚ ਕਈ ਵਕੀਲ ਨੇ, ਕਈ ਹੋਰ ਵੀ ਪਹੁੰਚ ਵਾਲੇ ਬੰਦੇ ਆ।
ਹਾਂਜੀ, ਹੁਣੇ ਇੱਕ ਅੱਜ ਦੀ ਗੱਲ ਮੈਂ ਕਰਨਾ, ਅੱਜ ਮੈਂ ਛੇ ਫਰਵਰੀ ਦੀ ਗੱਲ ਕਰ ਰਿਹਾ ਦੋ ਹਜ਼ਾਰ ਪੱਚੀ ਦੀ। ਇੱਕ ਵਕੀਲ ਸੀਗਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨਾਂ ਦਾ, ਤੇ ਬਹੁਤ ਉਹਨੇ ਬਹੁਤ ਘਪਲੇ ਕੀਤੇ, ਕਿੰਨੇ ਕੁ ਜਿਹੜੇ ਮਰੇ ਹੋਏ ਬੰਦਿਆਂ ਦੀ ਰਜਿਸਟਰੀਆਂ ਤੇ ਗਵਾਹੀਆਂ ਪਾਈਆਂ ਉਹਨੇ। ਹੁਣ ਉਹ ਫਰਾਰ ਹੈ ਦੋ ਤਿੰਨ ਦਿਨਾਂ ਤੋਂ, ਉਹਦੇ ਤੇ ਐਫ ਆਈ ਆਰ ਹੋਈ ਸੀ। ਤੇ ਉਹ ਅਜਿਹੇ ਬਹੁਤ ਨੇ, ਇੱਕ ਨਹੀਂ, ਟਾਈਪਿਸਟ ਬੈਠੇ ਨੇ, ਹੋਰ ਕਿੰਨੇ ਲੋਕ ਨੇ ਜਿਹੜੇ ਇਸ ਕੰਮ 'ਚ ਲੱਗੇ ਹੋਏ ਨੇ। ਪਿੱਛੇ ਇੱਕ ਜਿਹੜਾ ਜਿਹਨੂੰ ਉਹਨੇ ਕਲਰਕ ਬਣਾਇਆ ਦੁਬਾਰਾ ਤੋਂ ਤਹਿਸੀਲਦਾਰ ਨੂੰ, ਉਹਦਾ ਡਰਾਈਵਰ ਹੀ ਰੱਖਿਆ ਸੀ ਉਹਨੇ, ਉਹ ਬਾਹਰ ਤੋਂ ਵਿਸ਼ਵਾਸ ਨਹੀਂ ਸੀ ਕਰਦਾ ਕਿਸੇ ਤੇ, ਉਹਦਾ ਉਹ ਸੀਗਾ ਜਿਹੜੀ ਮਰਜ਼ੀ ਰਜਿਸਟਰੀਆਂ ਕਰਾਓ।
ਤੇ ਜਿਹਨੇ ਅੱਸੀ ਲੱਖ ਜਮ੍ਹਾਂ ਕਰਾਇਆ ਤੁਹਾਡੀ ਆਰਟੀ ਤੋਂ ਬਾਅਦ, ਉਹ ਕਿਹੜਾ ਬਿਲਡਰ ਆ, ਉਹਦਾ ਨਾਂ ਲੈ ਦਿਓ ਤੇ ਉਹਦਾ ਪ੍ਰੋਜੈਕਟ ਕਿੱਥੇ ਹੈ?
ਉਹ ਮਾਇਆ ਸਟੇਟ ਸੀਗਾ। ਉਹ ਸੁਸਾਇਟੀ ਦੇ ਵਿੱਚ ਮੈਂ ਖੁਦ ਰਹਿੰਦਾ, ਮੈਂ ਉਸ ਸੁਸਾਇਟੀ 'ਚ ਰਹਿੰਦਾ, ਤਾਂ ਮੈਂ ਉਹਦੇ 'ਚ ਸਾਰਾ ਮੰਗਿਆ ਵੀ ਇਹਦੇ 'ਚ ਕਿੰਨਾ ਪੈਂਡਿੰਗ ਪਿਆ ਮੈਨੂੰ ਦੱਸਿਆ ਜਾਵੇ, ਲੇਕਿਨ ਮੈਨੂੰ ਉਹ ਪੈਂਡੈਂਸੀ ਨਹੀਂ ਦੱਸੀ ਕਿੰਨੀ ਹੈ। ਉਹਦੇ ਚੱਕਰ 'ਚ ਫਟਾਫਟ ਉਹਨੇ ਅੱਸੀ ਲੱਖ ਭਰਤਾ। ਹੁਣ ਮੈਨੂੰ ਨਹੀਂ ਪਤਾ ਉੱਥੇ ਦੋ ਕਰੋੜ ਹੈ, ਵੀਹ ਕਰੋੜ ਹੈ ਜਾਂ ਪੰਜਾਹ ਕਰੋੜ, ਕਿੰਨਾ ਪੈਂਡਿੰਗ ਪਿਆ, ਉਹ ਮੈਨੂੰ ਨਹੀਂ ਦੇ ਰਿਹਾ ਆਰਟੀ। ਉਹ ਮੈਂ ਅੱਗੇ ਕਮਿਸ਼ਨ 'ਚ ਵੀ ਪਾ ਰਿਹਾ, ਏਡੀਸੀ ਨੂੰ ਕੰਪਲੇਂਟ ਕੀਤੀ ਹੈ, ਏਡੀਸੀ ਸਾਹਿਬ ਨੇ ਵੀ ਉਹਨਾਂ ਨੂੰ ਬੁਲਾਇਆ ਤੇ ਉਹ ਦੋ ਵਾਰੀ ਬੁਲਾਇਆ, ਈਓ ਕਾਰ ਨਹੀਂ ਦੇ ਰਿਹਾ ਮੈਨੂੰ, ਆਰਟੀਆਈ ਨਹੀਂ ਦੇ ਰਿਹਾ। ਤਾਂ ਮੈਂ ਹੁਣ ਕਮਿਸ਼ਨ ਤੇ ਚਲਾ ਗਿਆ, ਕਮਿਸ਼ਨ 'ਚ ਮਿਲ ਜੂਗੀ ਆਰਟੀਆਈ ਕਮਿਸ਼ਨ।
ਇਹ ਵੀ ਦੱਸੋ ਕਿ ਕੁਝ ਸੁਪਰੀਮ ਕੋਰਟ ਨੇ ਰੋਕ ਲਗਾਈ ਹੋਈ ਹੈ ਪ੍ਰੋਜੈਕਟਾਂ ਤੇ ਕਿ ਰਜਿਸਟਰੀਆਂ ਨਹੀਂ ਹੋ ਸਕਦੀਆਂ, ਇਹਦੇ ਬਾਵਜੂਦ ਰਜਿਸਟਰੀਆਂ ਹੋ ਰਹੀਆਂ ਨੇ ਤੇ ਸਿਆਸੀ ਲੋਕਾਂ ਦੀਆਂ ਕਹਿੰਦੇ ਰਜਿਸਟਰੀਆਂ ਹੋਈਆਂ ਨੇ, ਤੁਸੀਂ ਕਹਿ ਰਹੇ ਸੀ।
ਹਾਂਜੀ, ਉਹ ਇੱਕ ਜਿਹੜੀਆਂ ਹੋਈਆਂ ਨੇ ਸਟਾਰਟ, ਮੈਂ ਤੁਹਾਨੂੰ ਸਿਵਲ ਕੋਰਟ ਡੇਰਾਬੱਸੀ ਦੀ ਗੱਲ ਕਰਦਾ। ਡੇਰਾਬੱਸੀ ਕੋਰਟ ਚੋਂ ਦੋ ਹਜ਼ਾਰ ਬਾਈ ਚ ਸਟੇ ਲੱਗ ਗਿਆ ਵੀ ਇਸ ਪ੍ਰੋਜੈਕਟ ਤੇ ਜਿਹੜੀ ਕੋਈ ਵੀ ਰਜਿਸਟਰੀ ਨਹੀਂ ਹੋਣੀ ਚਾਹੀਦੀ। ਜੋ ਸਟੇ ਹੋ ਗਿਆ ਤਾਂ ਕੁਝ ਵੀ ਨਹੀਂ ਹੋ ਸਕਦਾ। ਉਹ ਜਿਹੜਾ ਸਟੇ ਸੀਗਾ ਉਹ ਸਾਲ ਡੇਢ ਸਾਲ ਤਾਂ ਚੜਾਇਆ ਹੀ ਨਹੀਂ। ਮਤਲਬ ਫਰਦ 'ਚ ਜਦੋਂ ਫਰਦ ਕਢਾਓ ਉਹਦੇ 'ਚ ਸਟੇ ਦਿਖਾਉਂਦੇ ਹੀ ਨਹੀਂ ਸੀਗੇ। ਦੋ ਰਜਿਸਟਰੀਆਂ ਲੋਕ ਕਰਾਈ ਗਏ।
ਤੇ ਤਹਿਸੀਲਦਾਰ ਦੀ ਫਿਰ ਨਲਾਇਕੀ ਹੈ ਕਿ ਪਟਵਾਰੀ ਦੀ?
ਇਹ ਪਟਵਾਰੀ ਪਟਵਾਰੀ ਤਹਿਸੀਲਦਾਰ ਮਿਲ ਕੇ ਹੁੰਦਾ ਜੀ ਸਾਰੇ ਕੰਮ, ਤਾਂ ਪਟਵਾਰੀ ਨੇ ਵੀ ਤਹਿਸੀਲਦਾਰ ਨਾਲ ਮਿਲ ਕੇ ਕਰਨਾ ਹੁੰਦਾ।
ਪਟਵਾਰੀ ਦੀ
ਫਿਰ ਚਲੋ ਅਸੀਂ ਸਟੇ ਚੜਵਾਤਾ, ਜਦੋਂ ਸਟੇ ਚੜਾਉਣ ਤੋਂ ਬਾਅਦ ਵੀ ਉਹਨੇ ਜਿਹੜੀ ਰਜਿਸਟਰੀ ਕਹਿੰਦਾ ਕਰਤੀ, ਔਰ ਬੜੇ ਦਾਅਵੇ ਨਾਲ। ਮੈਂ ਕਿਹਾ ਸਰ ਇਹ ਬਹੁਤ ਵੱਡਾ ਕੰਮ ਗਲਤ ਹੈ, ਲੋਕ ਮਰਨਗੇ, ਇਹਦਾ ਪਾਪ ਵਾਲਾ ਕੰਮ ਹੈ। ਤੇ ਅੱਗੋਂ ਵਰਡਿੰਗ ਸੀ, ਕਹਿੰਦੇ ਕਿ ਮੈਂ ਕਿਹੜਾ ਪੁੰਨ ਵਾਸਤੇ ਬੈਠਾ। ਇਹ ਬੜੀ ਮਤਲਬ ਸ਼ਰਮ ਵਾਲੀ ਗੱਲ ਸੀ ਉਸ ਵਾਸਤੇ। ਤੇ ਜਿਹੜੇ ਬੰਦੇ ਕੋਰਟ ਦੇ ਆਰਡਰਾਂ ਨੂੰ ਕਹਿੰਦਾ ਕੋਰਟ 'ਚ ਦੇਖ ਲਾਂਗਾ, ਮੈਨੂੰ ਇਹ ਲੱਗਦਾ ਵੀ ਐਡਾ ਧੜੱਲਾ, ਐਡਾ ਮਤਲਬ ਕਿਸੇ ਨੂੰ ਖੋਫ ਹੀ ਨਹੀਂ ਕਿਸੇ 'ਚ। ਕੋਰਟ ਦਾ ਖੋਫ, ਕੋਰਟ ਤਾਂ ਸਾਡੀ ਅਸੀਂ ਜਿਹੜੇ ਹੰਕਾਰ ਕਹਿ ਲਓ, ਹੰਕਾਰ ਮੈਨੂੰ ਨਹੀਂ ਲੱਗਿਆ, ਮੈਨੂੰ ਇਹ ਲੱਗਿਆ ਵੀ ਇਹਦੇ ਪਿੱਛੇ ਕੋਈ ਐਡੀ ਵੱਡੀ ਤਾਕਤ ਹੈ ਜਿਹੜੀ ਸਾਡੇ ਕੋਰਟ ਨੂੰ ਵੀ ਮਤਲਬ ਕੋਰਟ ਨੂੰ ਕੁਛ ਨਹੀਂ ਸਮਝਦੇ।
ਹੰਕਾਰ ਵੀ ਕਹਿ ਸਕਦੇ ਹਾਂ, ਹੰਕਾਰ।
ਮੈਨੂੰ ਇਹ ਲੱਗਿਆ ਵੀ ਕਮਾਲ ਹੈ ਜਿਹੜੇ ਕਹਿੰਦਾ ਕੋਰਟ ਦੀ ਪਰਵਾਹ ਨਹੀਂ ਕਰਦੇ। ਦੇਖੋ
ਕੋਰਟ ਦੇ ਕਾਨੂੰਨ ਨਿਯਮਾਂ ਆਦੇਸ਼ ਬਾਰੇ ਤੁਸੀਂ ਦੱਸਤਾ, ਕਹਿੰਦਾ ਕੋਈ ਗੱਲ ਨਹੀਂ, ਇੱਦਾਂ ਆਰਾਮ ਨਾਲ ਹੈ।
ਸਰ ਰਿਟਰਨ 'ਚ ਪੇਪਰ ਵਰਕ, ਮੈਂ ਇਕੱਲਾ ਕਹਿਣਾ ਨਹੀਂ, ਉਸ ਤੋਂ ਪਹਿਲਾਂ ਦਸ ਵਾਰੀ ਕੰਪਲੇਂਟ ਦੇਤੀਆਂ, ਸਰ ਇੱਥੇ ਸਟੇ ਲੱਗਿਆ ਹੋਇਆ, ਨਾ ਕਰਿਆ ਜੇ, ਸਾਰਾ ਗਲਤ ਹੈ, ਰੋਕ ਹੈ।
ਤੇ ਫਿਰ ਕਿਹੜੇ ਪ੍ਰੋਜੈਕਟ ਦੀਆਂ ਰਜਿਸਟਰੀਆਂ ਕਿਹੜੇ ਤਹਿਸੀਲਦਾਰ ਨੇ ਕੀਤੀਆਂ, ਇਹ ਵੀ ਦੱਸ ਦਿਓ।
ਇਹ ਤਹਿਸੀਲਦਾਰ ਜਿਹੜੇ ਹੁਣ ਹੈਗੇ ਨੇ ਰਮਨਦੀਪ ਜੀ, ਉਹਨਾਂ ਨੇ ਕੀਤੀ। ਉਸ ਤੋਂ ਪਹਿਲਾਂ ਵੀ ਕੀਤੀਆਂ ਨੇ ਰਜਿਸਟਰੀਆਂ, ਰਾਜਕੁਮਾਰ ਨੇ ਕੀਤੀਆਂ ਰਜਿਸਟਰੀਆਂ। ਉਸ ਤੋਂ ਪਹਿਲਾਂ ਜਗਪਾਲ ਸੀ, ਉਹਨੂੰ ਬਹੁਤ ਕਿਹਾ, ਉਹਦੀ ਤਾਂ ਮੈਂ ਬਹੁਤ ਜ਼ਿਆਦਾ ਪੇਪਰਾਂ 'ਚ ਵੀ ਬਹੁਤ ਚੱਲਿਆ, ਪ੍ਰਿੰਟ ਮੀਡੀਆ 'ਚ ਵੀ, ਉਹ ਵੀ ਪਰਵਾਹ ਨਹੀਂ ਸੀ ਕਰਦਾ ਜਿੱਥੇ ਮਰਜ਼ੀ। ਤੇ ਰਾਜਕੁਮਾਰ ਉਹਨਾਂ ਨੇ ਵੀ ਨਹੀਂ ਪਰਵਾਹ ਕੀਤੀ, ਉਹਨਾਂ ਨੂੰ ਸਜ਼ਾ ਮਿਲ ਗਈ। ਚਲੋ ਇਹ ਹੁਣ ਰਮਨਦੀਪ ਜੀ ਨੂੰ ਬਹੁਤ ਵਾਰੀ ਕਿਹਾ, ਲੇਕਿਨ ਇਹਦੇ ਇਹਦਾ ਖੌਫ ਬਿਲਕੁਲ ਹੀ, ਇਹਦਾ ਪਤਾ ਨਹੀਂ ਕੋਈ ਖਾਸ ਹੀ ਕੋਈ ਚੀਜ਼ ਹੈ ਜੇ ਤਾਕਤ ਜਿਹੜੀ ਕੋਰਟ ਦੇ ਆਰਡਰਾਂ ਨੂੰ ਕਹਿੰਦਾ ਕੋਈ ਨਹੀਂ, ਕੋਰਟ ਦੇ ਆਰਡਰ ਕੋਰਟ 'ਚ ਦੇਖ ਲਾਂਗੇ।
ਤੇ ਪ੍ਰੋਜੈਕਟ ਕੀ ਹੈ ਤੇ ਕੋਰਟ ਨੇ ਆਰਡਰ ਕਿਉਂ ਦਿੱਤੇ ਸੀ, ਕਾਰਨ ਕੀ ਹੈ ਬਣਿਆ?
ਉਹ ਦੋ ਪਾਰਟਨਰ ਦਾ ਰੌਲਾ ਸੀਗਾ ਜੀ। ਇਹ ਇਹ ਉਹੀ ਬਿਲਡਰ ਹੈ ਜਿਹੜਾ ਲੋਕਾਂ ਦੇ ਪੈਸੇ ਲੈ ਕੇ ਭੱਜ ਗਿਆ ਸੀ ਨਾ।
ਜੀਡੀਪੀ ਆ,
ਇਹ ਸੀਗਾ royal apartment premium, ਹਾਂ ਰੋਇਲ ਅਪਾਰਟਮੈਂਟ ਪ੍ਰੀਮੀਅਮ, ਉਹ ਲੈ ਕੇ ਭੱਜ ਗਏ ਸੀ ਪੈਸੇ।
royal apartment ਦੀ ਗੱਲ ਕਰਦੇ ਹਾਂ।
ਤੇ ਜਿਹੜਾ ਉਹ ਦੂਜਾ ਪਾਰਟਨਰ ਸੀ ਉਹਨੇ ਪਾਇਆ ਸੀ ਵੀ ਜ਼ਮੀਨ ਤਾਂ ਮੇਰੀ, ਹਿੱਸਾ ਮੇਰਾ ਵਿੱਚ, ਵੇਚ ਕੋਈ ਹੋਰ ਗਿਆ। ਤਾਂ ਉਹਨੇ ਕੋਰਟ ਨੇ ਉਹਨੂੰ ਸਟੇ ਦਿੱਤਾ ਵੀ ਇਸ ਪ੍ਰੋਜੈਕਟ ਤੇ ਸਟੇ ਲਗਾ ਦਿਓ। ਉਹ ਫਿਰ ਰੋਈ ਜਾਂਦੇ ਵਿਚਾਰੇ, ਉਹ ਰੋਟੀ ਤੋਂ ਮੁਥਾਜ ਅੱਜ, ਉਹ ਮਤਲਬ ਟਿਫਨ ਵੇਚ ਕੇ ਰੋਟੀਆਂ ਖਾ ਰਹੇ ਨੇ ਦਸ ਸਾਲਾਂ ਤੋਂ।
ਤੇ ਨਾਲੇ ਕਹਿੰਦੇ ਰਜਿਸਟਰੀਆਂ ਹੋਣ ਲੱਗ ਗਈਆਂ, ਫਿਰ ਉਹੀ ਪੁਰਾਣੇ ਬੰਦਾ ਕਰੀ ਜਾ ਰਿਹਾ।
ਰਜਿਸਟਰੀ ਕੋਈ ਇੱਕ ਹੋਰ ਬੰਦੇ ਨੇ, ਉਹ ਵੀ ਲੰਬੀ ਕਹਾਣੀ ਜਿਹੜੀ ਤੁਹਾਨੂੰ ਦੱਸਿਆ, ਵਿਕੇ ਹੋਏ ਫਲੈਟਾਂ ਦੀ ਜ਼ਮੀਨ ਹੀ ਵੇਚ ਗਿਆ, ਉਹ ਜ਼ਮੀਨ ਕਿਸੇ ਹੋਰ ਦੇ ਨਾਂ ਕਰਾ ਗਿਆ, ਉਹ ਰਜਿਸਟਰੀਆਂ ਕਰਾਈ ਜਾਂਦਾ ਹੈ।
ਫਲੈਟ ਬਣ ਗਏ ਉੱਥੇ, ਬਣੇ ਹੋਏ ਨੇ,
ਬਣੀ ਜਾਂਦੇ ਨੇ ਫਲੈਟ, ਪੋਜੈਸ਼ਨ ਦੇ ਤੇ ਹਾਲੇ ਅੱਧੇ ਸਾਲ ਬਾਅਦ ਬਣਨਗੇ, ਲੇਕਿਨ ਪੋਜੈਸ਼ਨ ਦੇਣੀ ਸ਼ੁਰੂ ਕਰਤੀ।
ਉਹਨਾਂ ਨੇ ਫੀਸ ਵਗੈਰਾ ਜਮ੍ਹਾਂ ਕਰਾਈ ਹੈ ਸਰਕਾਰ ਕੋਲ?
ਉਹ ਚੈੱਕ ਮੈਂ ਪਾਈ ਹੈ ਜੀ ਆਰਟੀਆਈ, ਉਹ 'ਚ ਪਤਾ ਲੱਗੇਗਾ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਜੇ ਸੀਵਰ ਕੋਈ ਵੀ ਜੇ ਕੰਪਲੀਸ਼ਨ ਸਰਟੀਫਿਕੇਟ ਨਹੀਂ ਹੈਗਾ, ਕਿਸੇ ਨੂੰ ਪੋਜੈਸ਼ਨ ਨਹੀਂ ਦੇ ਸਕਦੇ, ਸੀਵਰ ਕਨੈਕਸ਼ਨ ਨਹੀਂ ਦੇ ਸਕਦੇ, ਬਿਜਲੀ ਨਹੀਂ ਦੇ ਸਕਦੇ, ਸਾਰਾ ਕੁਝ ਲੱਗਿਆ ਹੋਇਆ।
ਓਕੇ।
ਸੁਪਰੀਮ ਕੋਰਟ ਦੀ ਵੀ ਪਰਵਾਹ ਕੋਈ ਨਹੀਂ ਇਹਨਾਂ ਲੋਕਾਂ ਨੂੰ। ਮੈਂ ਮੈਨੂੰ ਨਹੀਂ ਲੱਗਦਾ ਵੀ ਜੀਰਕਪੁਰ ਦੀ ਗੱਲ ਕਰਾਂ ਤਾਂ ਅਫਸਰਸ਼ਾਹੀ ਐਡੀ ਗੰਦੀ।
ਤੇ ਜਿਹੜਾ ਪ੍ਰੋਜੈਕਟ ਪਾਸ ਕਰਾਉਣ ਲਈ ਫੀਸ ਹੁੰਦੀ ਆ, ਤੁਸੀਂ ਕਿਹਾ ਕਿ ਦਸ ਪਰਸੈਂਟ ਪਹਿਲਾਂ ਲੈ ਲੈਂਦੇ ਆ। ਕਿਹੜੇ ਕਿਹੜੇ ਬਿਲਡਰ ਨੇ ਜਿਹੜੇ ਫੀਸ ਸਰਕਾਰ ਦੀ ਦੱਬੀ ਬੈਠੇ ਆ ਤੇ ਸਰਕਾਰ ਵੀ ਚੁੱਪ ਹੈ? ਕਿਉਂਕਿ ਤੁਸੀਂ ਕਹਿ ਰਹੇ ਹੋ ਇਕੱਲੇ ਜੀਰਕਪੁਰ ਦੀ ਚਾਰ ਪੰਜ ਸੌ ਕਰੋੜ ਰੁਪਇਆ ਹੋ ਸਕਦਾ।
ਹਾਂਜੀ, ਦੋ ਸੌ ਕਰੋੜ ਮੈਂ ਪਹਿਲਾਂ ਕੀਤਾ ਸੀਗਾ, ਉਹ 'ਚ ਇਹਨਾਂ ਨੇ ਇੱਕ ਸੌ ਅਠਾਸੀ ਕਰੋੜ ਦਾ ਦਿੱਤਾ ਸੀ ਮੈਨੂੰ ਉਦੋਂ ਵੇਰਵਾ ਵੀ ਇੱਕ ਸੌ ਅਠਾਸੀ ਕਰੋੜ ਰੁਪਏ ਪੈਂਡਿੰਗ ਹੈ। ਫਿਰ ਜਦੋਂ ਮੈਂ ਇਹਦੇ ਵਾਸਤੇ ਅਫਸਰਾਂ ਨੂੰ, ਉੱਪਰ ਸੀ ਐਮ ਨੂੰ ਬੜੀ ਕੰਪਲੇਂਟਸ ਕੀਤੀਆਂ ਤਾਂ ਵੀਹ ਕੁ ਕਰੋੜ ਰੁਪਏ ਭਰਿਆ ਗਿਆ ਸੀਗਾ।
ਓਕੇ
ਤੇ ਜਦੋਂ ਦਬਾਅ ਦਿੰਦੇ ਹਾਂ ਜ਼ਿਆਦਾ, ਉਦੋਂ ਦਸ ਵੀਹ ਕਰੋੜ ਰੁਪਏ ਭਰਿਆ ਜਾਂਦਾ। ਤੇ ਹੁਣ ਮੈਂ ਜਿਵੇਂ ਰਿਪੋਰਟ ਮੰਗੀ ਵੀ ਮੈਨੂੰ ਦਿਓ, ਤੇ ਕਹਿੰਦੇ ਕਿ ਇਹ ਤਾਂ ਬਹੁਤ ਵੱਡੀ ਆਰ ਟੀ ਅਸੀਂ ਦਿੰਦੇ ਨਹੀਂ।
ਓਕੇ,
ਦਿੰਦੇ ਕਿਉਂ ਨਹੀਂ? ਤੁਹਾਡੇ ਕੋਲ ਲਿਸਟ ਬਣੀ ਹੋਈ ਹੈ ਵੀ ਮੰਨ ਲਓ ਕਿਸੇ ਵੀ ਬਿਲਡਰ ਦਾ ਨਾਂ ਨਹੀਂ ਮੈਂ ਲੈਂਦਾ, ਵੀ ਇਸ ਬਿਲਡਰ ਦਾ ਪੱਚੀ ਕਰੋੜ ਦਾ, ਵੀਹ ਕਰੋੜਾਂ ਦਾ, ਪੰਜ ਕਰੋੜ, ਮੈਨੂੰ ਲਿਸਟ ਦੇ ਦਿਓ।
ਸੌਖਾ ਕੰਮ।
ਲੇਕਿਨ ਉਹ ਲਿਸਟ ਨਹੀਂ ਦਿੰਦੇ। ਉਹ ਕਹਿੰਦੇ
ਤੇ ਇਕੱਲੇ ਜੇ ਆਪਾਂ ਮੋਹਾਲੀ ਜ਼ਿਲ੍ਹੇ ਦੀ ਗੱਲ ਕਰਨੀ ਹੋਵੇ, ਮੋਹਾਲੀ ਜ਼ਿਲ੍ਹੇ ਦੇ ਵਿੱਚ ਕਿੰਨਾ ਕੁ ਪੈਸਾ ਸਰਕਾਰ ਦਾ ਬਿਲਡਰਾਂ ਵੱਲ ਪਿਆ?
ਹਜ਼ਾਰ ਕਰੋੜ ਕਰੋੜ ਹਜ਼ਾਰ ਕਰੋੜ ਤੋਂ ਵੱਧ ਈਡੀਸੀ ਕੱਲੀ।
ਓਕੇ,
ਪ੍ਰਾਪਰਟੀ ਟੈਕਸ ਕਿੰਨੀ ਹੈ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ।
ਈਡੀਸੀ ਤੋਂ ਮਤਲਬ ਕੀ ਲੈਂਦੇ ਹੋ ਤੁਸੀਂ?
ਐਕਸਟਰਨਲ ਡਿਵੈਲਪਮੈਂਟ ਚਾਰजेस ਉਹ ਲੈਣੇ ਹੁੰਦੇ ਨੇ ਜੀ।
ਓਕੇ
ਉਸ ਤੋਂ ਇਲਾਵਾ ਪ੍ਰਾਪਰਟੀ ਟੈਕਸ ਹੈ, ਕਿੰਨਾ ਕੁ ਹੋਏਗਾ ਪ੍ਰਾਪਰਟੀ ਟੈਕਸ। ਫਿਰ ਉਸ ਤੋਂ ਵੱਡਾ ਤੁਹਾਨੂੰ ਮੈਂ ਕੰਮ ਹੋਰ ਦੱਸਣਾ, ਜਿੰਨੇ ਹੋਟਲ ਖੁੱਲ੍ਹੇ ਹੋਏ ਨੇ, ਨਿੱਕੇ ਨਿੱਕੇ ਹੋਟਲ ਜਿਹੜੇ ਵੀਹ ਵੀਹ ਕਮਰਿਆਂ ਵਾਲੇ, ਜਿਹੜੇ ਹੈ ਸ਼ੋਰੂਮ ਪਾਸ ਨੇ, ਉਹ 'ਚ ਪ੍ਰਾਪਰਟੀ ਟੈਕਸ ਬਣਦਾ ਮੰਨ ਲਓ ਲੱਖ ਰੁਪਏ, ਭਰਵਾਉਂਦੇ ਨੇ ਪੰਜ ਹਜ਼ਾਰ।
ਓਕੇ, ਠੱਗੀ ਠੋਰੀ ਪੂਰੀ ਹੈ।
ਠੱਗੀ ਠੋਰੀ ਚੱਲ ਰਹੀ, ਬਹੁਤ ਸਰਕਾਰ ਨੂੰ ਘਾਟਾ ਪੈ ਰਿਹਾ ਹੈ।
ਤੇ ਜਿਹੜੀ ਆਪਾਂ ਮੌਜੂਦਾ, ਓਕੇ, ਧੱਕਾ ਪੈਰਾ ਦੱਸੋ ਗੱਲ ਅੱਗੇ।
ਸਰਕਾਰ ਨੂੰ ਇੰਨਾ ਵੱਡਾ ਘਾਟਾ ਪੈ ਰਿਹਾ ਹੈ। ਇੱਕ ਪ੍ਰੋਜੈਕਟ ਹੈ ਜੀਰਕਪੁਰ 'ਚ G N G high street, chief vigilance officer ਸਥਾਨਕ ਸਰਕਾਰਾਂ ਵਿਭਾਗ ਦੇ ਇਨਕੁਆਇਰੀ ਕੀਤੀ, ਉਹਨੇ ਕਿਹਾ ਕਿ ਇਹ ਪ੍ਰੋਜੈਕਟ ਗਲਤ ਬਣ ਰਿਹਾ, ਇਹਦੇ ਕੇਸ ਕੀਤਾ ਜਾਵੇ ਔਰ ਇਹਦਾ ਰੈਵਨਿਊ ਜਿਹੜਾ ਸਰਕਾਰ ਦਾ ਉਹ 'ਚ ਇਹਨੇ ਲੋਸ ਪਾਇਆ। ਉਹਨਾਂ ਨੇ ਦੋ ਨੋਟਿਸ ਦੇ ਕੇ ਕੋਰਟ ਦੇ ਵਿੱਚ, ਡੇਰਾਬੱਸੀ ਕੋਰਟ ਦੇ ਵਿੱਚ ਕੇਸ ਪਾਤਾ।
ਓਕੇ,
ਕੇਸ ਨੰਬਰ ਵੀ ਮੇਰੇ ਮੋਬਾਈਲ 'ਚ ਹੈਗਾ, ਕੇਸ ਨੰਬਰ ਕੀ ਹੈ, ਪਰ ਉਹ ਰਜਿਸਟਰੀਆਂ ਵੀ ਕਰਵਾ ਰਿਹਾ, ਉੱਥੇ ਬਣ ਵੀ ਰਿਹਾ ਸਾਰਾ ਕੁਝ, ਕੁਛ ਨਹੀਂ ਇਹ ਕਾਗਜ਼ਾਂ 'ਚ ਸਿਰਫ।
ਤੇ ਜਿਹੜਾ ਰਮਨਦੀਪ ਜਿਹੜਾ ਮੌਜੂਦਾ ਤਹਿਸੀਲਦਾਰ ਹੈ, ਕਿਹੜੇ ਪ੍ਰੋਜੈਕਟ ਦੇ ਕਿੰਨੀਆਂ ਕੁ ਰਜਿਸਟਰੀਆਂ ਨੇ ਕੀਤੀਆਂ ਹੋਣੀਆਂ? ਕਿਉਂਕਿ ਆਪਾਂ ਫਿਰ ਰਮਨ ਜਿਹੜਾ ਹੈਗਾ ਤਹਿਸੀਲਦਾਰ, ਉਹਦਾ ਪੱਖ ਵੀ ਆਪਾਂ ਲੈਣਾ ਚਾਹਾਂਗੇ।
ਉਹਨੂੰ ਇਹ ਪੁੱਛੋ ਵੀ ਕੋਈ ਐਸਾ ਜਿਹੜਾ ਸਰਕਾਰ ਦੇ ਆਰਡਰ ਨੇ, ਸੁਪਰੀਮ ਕੋਰਟ ਦੇ ਆਰਡਰ ਨੇ ਵੀ ਕਿਸੇ ਨੂੰ ਕੋਈ ਪੋਜੈਸ਼ਨ ਨਹੀਂ ਦੇ ਸਕਦਾ, ਤੁਸੀਂ ਕੁਛ ਨਹੀਂ ਕਰ ਸਕਦੇ, ਰਜਿਸਟਰੀਆਂ ਕਿਵੇਂ ਕਰ ਰਹੇ ਨੇ? ਉਹ ਐਨਓਸੀ ਹੈ ਕਿਸੇ ਵੀ, ਮੈਂ ਕਹਿੰਦਾ ਜਿੰਨੇ ਵੀ ਤੁਸੀਂ ਰੋਇਲ ਅਪਾਰਟਮੈਂਟ ਦੀ ਗੱਲ ਕਰੋ, ਚਾਰ ਇਹਨੇ ਹੁਣ ਕੀਤੀ ਹੈ, ਨਾਲੇ ਸਟੇ ਕੋਰਟ ਦਾ ਆਰਡਰ, ਉਹਨੇ ਰਜਿਸਟਰੀ ਕੀਤੀ ਕਿ ਨਹੀਂ?
ਕਿਹੜੇ ਪ੍ਰੋਜੈਕਟ ਦੇ? ਨਹੀਂ ਆਪਾਂ ਖਾਸ, ਓਕੇ, ਤੇ ਆਪਾਂ ਰਮਨਦੀਪ ਨਾਲ, ਰਮਨਦੀਪ ਸਿੰਘ ਨੇ ਤਹਿਸੀਲਦਾਰ ਜੀਰਕਪੁਰ ਦੇ ਸਬ ਤਹਿਸੀਲਦਾਰ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਜੇਕਰ ਉਹ ਫੋਨ ਚੱਕਦੇ ਨੇ। ਬੈਲ ਗਈ ਹੈ ਸੱਤ ਨੌਂ ਅੱਠ ਛੇ ਨੌਂ ਦੋ ਚਾਰ ਤਿੰਨ ਚਾਰ ਤਿੰਨ। ਜੇਕਰ ਫੋਨ ਚੱਕ ਲਿਆ ਉਹਨਾਂ ਦਾ ਪੱਖ ਲਵਾਂਗੇ, ਨਹੀਂ ਫਿਰ ਸਮਝਿਆ ਜਾਏਗਾ ਕਿ ਉਹ ਪੱਖ ਨਹੀਂ ਦੇਣਾ ਚਾਹੁੰਦੇ, ਬਾਅਦ ਚ ਵੀ ਟਰਾਈ ਕਰਾਂਗੇ। ਜੇਕਰ ਉਹਨਾਂ ਨੇ ਪੱਖ ਦਿੱਤਾ ਤਾਂ ਜ਼ਰੂਰ ਦਰਸ਼ਕਾਂ ਨਾਲ ਗੱਲ ਸਾਂਝੀ ਕਰਾਂਗੇ ਕਿ ਜੇਕਰ ਅਦਾਲਤ ਦੇ ਆਰਡਰ ਨੇ ਕਿ ਫਲਾਣੇ ਪ੍ਰੋਜੈਕਟ ਦੀਆਂ ਰਜਿਸਟਰੀਆਂ ਨਹੀਂ ਕਰਨੀਆਂ, ਤਾਂ ਫਿਰ ਇਹ ਰਜਿਸਟਰੀਆਂ ਕਿਉਂ ਕਰਦੇ ਨੇ, ਜਿੱਥੋਂ ਸਾਫ਼ ਜ਼ਾਹਰ ਹੈ ਕਿ ਕੋਈ ਨਾ ਕੋਈ ਲਾਲਚ ਜ਼ਰੂਰ ਹੋਏਗਾ। ਸੁਖਦੇਵ ਜੀ, ਫੋਨ ਨਹੀਂ ਚੱਕਿਆ ਤਹਿਸੀਲਦਾਰ ਨੇ, ਚਲੋ ਮਜਬੂਰੀ ਹੋ ਸਕਦੀ, ਆਪਾਂ ਕਹਿੰਦੇ ਹਾਂ ਦਫ਼ਤਰੀ ਟਾਈਮ ਆ, ਬਾਅਦ 'ਚ ਵੀ ਗੱਲ ਕਰ ਲਾਂਗੇ। ਫਿਰ ਸਰਕਾਰ ਇਹ 'ਤੇ ਕੀ ਕਰੇ ਕਿ ਸਰਕਾਰ ਕੋਲ ਪੈਸਾ ਵੀ ਆ ਜੇ, ਰਿਸ਼ਵਤਖੋਰੀ ਵੀ ਲੁਕ- ਰੁਕ ਜਾਵੇ ਤੇ ਲੋਕਾਂ ਨੂੰ ਸਹੀ ਸ਼ਹਿਰੀ ਸਹੂਲਤਾਂ ਵੀ ਮਿਲਣ, ਕਿਉਂਕਿ ਜੇਕਰ ਪੈਸੇ ਦੇ ਕੇ ਰਜਿਸਟਰੀਆਂ ਕਰਾਉਂਦੇ ਨੇ, ਕੋਈ ਨਾ ਕੋਈ ਪ੍ਰੋਜੈਕਟ 'ਚ ਕਾਣਮੀਨ ਜ਼ਰੂਰ ਹੁੰਦੀ ਹੈ।
ਦੇਖੋ, ਮੈਂ ਜਿੰਨਾ ਕੁ ਨੇੜਿਓਂ ਜਾਣਨਾ, ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਜੇ ਉਹਦੇ ਹੱਥ ਮੋਹਾਲੀ ਦਾ ਵੀ ਅਫਸਰਸ਼ਾਹੀ ਆ ਜੇ, ਅਫਸਰਸ਼ਾਹੀ ਜਿਹੜੀ ਮੋਹਾਲੀ ਦੀ ਅਫਸਰਸ਼ਾਹੀ ਹੈ, ਚਾਹੇ ਉਹ ਸਥਾਨਕ ਸਥਾਨਕ ਸਰਕਾਰਾਂ ਵਿਭਾਗ ਲਾ ਲਓ, ਕੋਈ ਅਫਸਰ ਲਾ ਲਓ, ਉਹ ਕੰਟਰੋਲ ਤੋਂ ਬਾਹਰ ਨੇ। ਮੋਹਾਲੀ ਡਿਸਟ੍ਰਿਕਟ ਦੀ ਗੱਲ ਕਰ ਰਿਹਾ ਸਿਰਫ ਮੈਂ। ਮੋਹਾਲੀ ਡਿਸਟ੍ਰਿਕਟ ਦੇ ਵਿੱਚ ਕੋਈ ਕੰਟਰੋਲ ਨਹੀਂ ਤੇ ਉਹ ਜਦੋਂ ਤੱਕ ਨਹੀਂ ਕੰਟਰੋਲ ਹੁੰਦਾ, ਬਿਲਡਰਾਂ ਦੇ ਕੋਲੋਂ ਪੈਸੇ ਲੈਣੇ ਬੜੇ ਔਖੇ ਨੇ, ਕਿਉਂਕਿ ਨਗਰ ਕੌਂਸਲ ਦੇ ਅਫਸਰ ਨੇ ਲੈਣੇ ਹੁੰਦੇ ਨੇ, ਉਹ ਅਗਲਾ ਪ੍ਰੋਜੈਕਟ ਨਾ ਪਾਸ ਕਰੇ। ਏਡੀਸੀ ਸਾਹਿਬ ਬਹੁਤ ਵਧੀਆ ਆਏ ਆ ਇਸ ਟਾਈਮ, ਜਿਹੜੇ ਏਡੀਸੀ ਯੂਡੀ ਨੇ ਬਹੁਤ ਵਧੀਆ ਨੇ, ਉਹ ਬੜਾ ਵਧੀਆ ਕੰਮ ਕਰ ਰਹੇ ਨੇ, ਖਿੱਚ ਰਹੇ ਨੇ ਚੰਗੇ ਢੰਗ ਨਾਲ। ਤੇ ਉਹ ਅ, ਅਗਰ ਇਸ ਤਰ੍ਹਾਂ ਦੇ ਅਫਸਰ ਆ ਕੇ ਇੱਕ ਪ੍ਰੋਜੈਕਟ ਦਾ ਪੈਂਡਿੰਗ ਕੱਢ ਲੈਣ, ਉਹਦੇ ਸਾਰੇ ਅਗਲੇ ਪ੍ਰੋਜੈਕਟ ਬੰਦ ਕਰਾ ਦੇਣ, ਰੋਕ ਦੇਣ ਵੀ ਸਾਰੇ ਪ੍ਰੋਜੈਕਟ ਰੋਕ ਦਿਓ, ਪਹਿਲਾਂ ਪਿਛਲੀ ਫੀਸ ਭਰੇਗਾ, ਨਹੀਂ ਤਾਂ ਇਹਦਾ ਲਾਇਸੈਂਸ ਕੈਂਸਲ ਕਰ ਦਿਓ, ਜੇ ਫੀਸ ਨਹੀਂ ਭਰੀ ਤਾਂ ਇਹਦਾ ਲਾਇਸੈਂਸ ਕੈਂਸਲ ਕਰ ਦਿਓ। ਰਜਿਸਟਰੀਆਂ ਰਜਿਸਟਰੀ ਤੇ ਰੋਕਤਾ, ਉਧਰੋਂ ਰੇਰਾ ਨੂੰ ਦੇ ਦੇਣ ਵੀ ਇਹਦਾ ਰੇਰਾ ਨੰਬਰ ਕੈਂਸਲ ਕਰ ਦਿਓ। ਜੇ ਫੀ ਦੇਖੋ ਤੁਸੀਂ ਤਿੰਨ ਦਿਨ ਦੇ ਵਿੱਚ ਤੁਹਾਨੂੰ ਮੈਂ ਡੇਢ ਸੌ ਦੋ ਸੌ ਕਰੋੜ ਇਕੱਲੇ ਜੀਰਕਪੁਰ ਚੋਂ ਭਰਵਾ ਕੇ ਦਿਖਾਵਾਂ।
ਇੱਕ ਚੌਧਰੀ ਸਾਹਿਬ ਇਹ ਵੀ ਹੈ ਕਿ ਜੀਰਕਪੁਰ ਦੇ ਵਿੱਚ ਸਲਿੱਪ ਰੋਡ, ਗ੍ਰੀਨ ਪੱਟੀ ਵਾਲੀਆਂ ਥਾਵਾਂ ਕੁਝ ਬਿਲਡਰਾਂ ਨੇ ਰੋਕ ਲਈਆਂ ਨੇ ਏਅਰਪੋਰਟ ਰੋਡ ਉੱਤੇ, ਉਹ ਕਿੰਨੇ ਕੁ ਪ੍ਰੋਜੈਕਟ ਨੇ, ਉਹਦੀ ਵੀ ਆਪਾਂ ਡਿਟੇਲ ਸਟੋਰੀ ਕਰਨੀ ਚਾਹਾਂਗੇ, ਉਹਦੇ ਬਾਰੇ ਥੋੜੀ ਬਰੀਫ ਜਿਹੀ ਜਾਣਕਾਰੀ ਦਿਓ ਕਿ ਮਾਮਲੇ ਕੀ ਨੇ ਉਹ।
ਦੇਖੋ, ਉਹ ਸੜਕਾਂ ਤੇ ਕਬਜ਼ੇ ਜਿਹੜੇ ਕੀਤੇ ਨੇ, ਉਹ ਨਗਰ ਕੌਂਸਲ ਦੇ ਅਫਸਰਾਂ ਨੂੰ ਬਹੁਤ ਵਾਰੀ ਰਿਟਨ 'ਚ ਮੈਂ ਕੰਪਲੇਂਟਸ ਦਿੱਤੀਆਂ ਅਫਸਰਾਂ ਨੂੰ, ਉਸ ਤੋਂ ਵੱਡੇ ਅਫਸਰ ਵੀ, ਜਿੱਥੋਂ ਤੱਕ ਵੀ ਮੈਂ ਕਿਸੇ ਲੈਵਲ ਦੀ ਗੱਲ, ਸੈਕਟਰੀ ਲੈਵਲ ਦੀ ਗੱਲ ਕਰ ਲਈਏ ਤਾਂ ਉਹ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ। ਤਾਂ ਫਿਰ ਸਾਨੂੰ ਕੋਰਟ 'ਚ ਜਾਣਾ ਪਿਆ, ਕੰਟੈਂਪਟ ਆਫ ਕੋਰਟ ਪਾਇਆ ਅਸੀਂ। ਹਾਈ ਕੋਰਟ ਦੇ ਜਿਹੜੇ ਆਰਡਰ ਸੀਗੇ ਦੋ ਹਜ਼ਾਰ ਤਿੰਨ ਦੋ ਹਜ਼ਾਰ ਅੱਠ ਦੇ ਆਰਡਰ ਨੇ, ਉਹ ਅਸੀਂ ਉਹਦਾ ਹਵਾਲਾ ਦੇ ਕੇ ਹੁਣ ਅਸੀਂ ਪੂਰੇ ਜੀਰਕਪੁਰ ਦੀਆਂ ਸੜਕਾਂ ਤੇ ਜਿੰਨੇ ਵੀ ਕਬਜ਼ੇ ਨੇ, ਹਾਈ ਕੋਰਟ ਦੇ ਰਾਹੀਂ ਉਹਨਾਂ ਨੂੰ ਖਾਲੀ ਕਰਵਾ ਰਹੇ ਹਾਂ। ਅਫਸਰਸ਼ਾਹੀ ਉਹਨਾਂ ਨੂੰ ਉਹਨਾਂ ਨਾਲ ਰਲੀ ਹੋਈ ਅਸਲ 'ਚ, ਜੇ ਜ਼ਿਆਦਾ ਰੌਲਾ ਪਾਈਏ ਤਾਂ ਸਾਡੇ ਤੇ ਕੋਈ ਨਾ ਕੋਈ ਕਾਰਵਾਈ ਕਰ ਦਿੰਦੇ ਨੇ।
ਜੀ, ਸੋ ਇਹ ਸਨ ਸੁਖਦੇਵ ਚੌਧਰੀ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਜੀਰਕਪੁਰ ਦੇ ਵਿੱਚ ਅਫਸਰ ਆਪਣੀ ਮਨਮਾਨੀ ਕਰਦੇ ਨੇ ਤੇ ਦੋ ਸੌ ਕਰੋੜ ਰੁਪਈਆ ਸਰਕਾਰ ਦਾ ਬਿਲਡਰਾਂ ਨੇ ਦੇਣਾ, ਉਸ ਪਾਸੇ ਧਿਆਨ ਨਹੀਂ। ਬਿਲਡਰ ਨਜਾਇਜ਼ ਕਬਜ਼ੇ ਕਰਕੇ ਸਲਿੱਪ ਰੋਡ ਦੇ ਉੱਤੇ ਆਪਣੇ ਫਲੈਟ ਬਣਾ ਰਹੇ ਨੇ, ਕਈ ਸ਼ੋਰੂਮ ਵੀ ਬਣਾ ਰਹੇ ਨੇ, ਕਈ ਐਵੇਂ ਦੇ ਸ਼ੋਰੂਮ ਬਣਾ ਰਹੇ ਨੇ ਕਿ ਨਕਸ਼ਾ ਘੱਟ ਪਾਸ ਕਰਾਉਂਦੇ ਆ, ਫੀਸ ਵੀ ਘੱਟ ਦਿੰਦੇ ਆ। ਹੋਟਲ ਵੀ ਵੱਡੇ ਵੱਡੇ ਚੱਲਦੇ ਨੇ, ਫੀਸ ਦੇਣੀ ਹੁੰਦੀ ਆ ਲੱਖ ਰੁਪਈਆ, ਦਿੰਦੇ ਪੰਜ ਹਜ਼ਾਰ ਨੇ। ਸੋ ਵੱਡੇ ਮਾਮਲੇ ਨੇ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਮੋਹਾਲੀ ਜੀਰਕਪੁਰ ਇੱਕ ਅਜਿਹਾ ਏਰੀਆ ਖਰੜ, ਜਿੱਥੇ ਜਿਹੜੀ ਪ੍ਰਾਪਰਟੀ ਆ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਆ ਤੇ ਸਰਕਾਰ ਨੂੰ ਇਹਦੇ ਵਿੱਚੋਂ ਕਾਫੀ ਪ੍ਰੋਫਿਟ ਹੋ ਸਕਦਾ ਹੈ ਤੇ ਨਾਲ ਜਿਹੜੀਆਂ ਲੋਕਾਂ ਨਾਲ ਠੱਗੀਆਂ ਮਾਰੀਆਂ ਜਾ ਰਹੀਆਂ ਨੇ ਉਹ ਵੀ ਰੁਕ ਸਕਦੀਆਂ ਨੇ। ਜੀਰਕਪੁਰ ਤੇ ਇਹਦੇ ਏਰੀਏ ਦੇ ਹੋਰ ਜੋ ਠੱਗੀਆਂ ਠੂਰੀਆਂ ਦੇ ਮਾਮਲੇ ਨੇ, ਉਹਦੇ ਬਾਰੇ ਵੀ ਖੁਲਾਸੇ ਕਰਾਂਗੇ ਆਉਣ ਵਾਲੇ ਦਿਨਾਂ ਵਿੱਚ। ਹਾਲ ਦੀ ਘੜੀ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।